ਬਹੁਤ ਵਧੀਆ ਚੱਲ ਰਹੀ ਹੈ ਦੇਖੋ ਮਾਹੌਲ ਤਾਂ ਪੂਰਾ ਵਧੀਆ ਲੱਗ ਰਿਹਾ ਹੈ ਅੱਗੇ ਲੋਕਾਂ ਦੇ ਦਿਲੋ ਦਿਮਾਗ ਦੀ ਗੱਲ ਹੈ ਹਨਾ ਉਹ ਕੀ ਫੈਸਲਾ ਲੈਂਦੇ ਨੇ ਤੇ ਦੇਖਣ ਨੂੰ ਮਾਹੌਲ ਬਹੁਤ ਵਧੀਆ ਲੱਗ ਰਿਹਾ ਹੈ ਅਗਲਾ 29 ਤਰੀਕ ਨੂੰ ਸਿੱਧੂ ਦਾ ਗੀਤ ਵੀ ਆ ਰਿਹਾ ਤੇ ਵਰਸੀ ਵੀ ਹੈ ਕੀ ਪ੍ਰੋਗਰਾਮ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਗੀਤ ਆ ਸਿੱਧੂ ਦਾ ਗੀਤ ਆ ਰਿਹਾ ਹਾਂ ਸਟੈਫਲੈਂਡਿੰਗ ਦਾ ਇਹ ਉਹ ਸਾਡਾ ਗੀਤ ਨਹੀਂ ਹੈ ਵੈਸੇ ਉਹਦੇ ਚ ਉਹਦਾ ਕਲੈਬ ਉਹਦੀ ਹੈਗੀ ਹੈ ਉਹ ਗੀਤ ਉਕੜੀ ਦਾ ਯੂਕੇ ਵਾਲੀ ਦਾ ਸਟੈਫਲੈਂਡਿੰਗ ਦਾ ਤਾ ਫਗੀ ਤਰੀਏ ਸਾਡਾ ਬਸ ਸਾਡੀ ਹਿੱਸੇਦਾਰੀ ਹੈਗੀ ਉਹਦੇ 'ਚ ਤੇ ਪਰਸੀ ਦਾ ਕੀ ਸਮਾਗਮ ਹੈ ਪਰਸੀ ਦਾ ਬਹੁਤ ਸਿੰਪਲ ਪ੍ਰੋਗਰਾਮ ਹੈ ਇਸ ਵਾਰ ਅਸੀਂ 12ਵਾਂ ਜਿਹੜੀ ਸੰਗਤ ਨੂੰ ਅਪੀਲ ਕੀਤੀ ਸੀ ਵੀ ਚਲੋ ਨਾ ਆਇਆ ਜਾਵੇ ਕਿਉਂਕਿ ਵੋਟਰਾਂ ਦਾ ਟਾਈਮ ਹੈ ਤੇ 30 ਨੂੰ ਜਾਬਤਾ ਲੱਗ ਜੂਗਾ ਤਾਂ ਅਸੀਂ ਇਲੈਕਸ਼ਨ ਦੇ ਦੇਖਦੇ ਹੋਏ ਸਿੰਪਲ ਪ੍ਰੋਗਰਾਮ ਰੱਖਿਆ ਆਦੇ ਪਿੰਡ ਪੱਧਰ ਦਾ ਸਹਿਜਪਾਟ ਸਾਹਿਬ ਜਿਹੜੇ ਨੇ ਅਸੀਂ ਪ੍ਰਕਾਸ਼ ਕਰਾਏ ਹੋਏ ਨੇ ਬਸ ਕੇਵਲ ਉਹਨਾਂ ਦਾ 10 10 10:30 ਵਜੇ ਕੋਪ ਪਾਰਟੀ ਸਮਾਪਤ ਬਾਕੀ ਸੰਗਤਾਂ ਨੂੰ ਵੀ ਅਪੀਲ ਕਰਾਂਗਾ ਜਿਹੜੇ ਆਉਣ ਦੀ ਕੋਸ਼ਿਸ਼ ਕਰਨਗੇ ਜਾਂ ਮਤਲਬ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਾਂ ਮੈਂ ਉਹਨਾਂ ਨੂੰ ਕਹਿ ਵੀ ਬੇਟਾ ਇਸ ਵਾਰ ਉਹਨੂੰ ਜੌਣ ਵਾਲੇ ਦੂਰ ਦਰਾਡੇ ਤੋਂ ਨਾ ਆਉਣਾ ਇਹ ਕੇਵਲ ਤੇ ਕੇਵਲ ਪਿੰਡ ਦਾ ਪ੍ਰੋਗਰਾਮ ਛੋਟਾ ਰੱਖਿਆ ਹੈ ਬਾਕੀ ਕਈ ਜਗ੍ਹਾ ਦੇ ਉੱਤੇ ਨਿਊਜ਼ੀਲੈਂਡ ਆਸਟ੍ਰੇਲੀਆ ਸ਼ਾਇਦ ਇਧਰ ਹੋਰ ਵੀ ਕਈ ਪਿੰਡਾਂ 'ਚ ਮੈਨੂੰ ਮੈਸੇਜ ਆਏ ਨੇ ਤਾਂ ਬੱਖ-ਵੱਖ ਜਗ੍ਹਾ ਦੇ ਉੱਤੇ ਵੀ ਬਣਾਈ ਜਾ ਰਹੀ ਹੈ ਹਨਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਉੱਥੇ ਆਪਣਾ ਆਪਣੇ ਅਰਦਾਸ ਆਪਣੀ ਕਰ ਸਕਦੇ ਆ